ਜਗਤਾਰ ਸਿੰਘ ਹਵਾਰਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜਿਨ੍ਹਾਂ ਨੇ ਕਤਲੇਆਮ ਕੀਤਾ ਹੈ, ਜਿਨ੍ਹਾਂ ਨੇ ਕੇਸ ਹੈਗੇ, ਹਰ ਕਿਸਮ ਦੇ ਕੇਸ ਹੈ, ਕੀ ਉਹ ਆਪਣੇ ਸਿੱਖ ਕੌਮ ਨੂੰ ਦਿਸ਼ਾ ਦੇ ਸਕਦੇ ਹੈ? ਕੀ ਉਹ ਆਪਣੇ ਸਿੱਖ ਕੌਮ ਨੂੰ ਅੱਗੇ ਲਿਜਾ ਸਕਦੇ?
ਦਿਸ਼ਾਈਆਂ ਮੰਗ ਰਹੇ ਆਂ ਅਸੀਂ ਤਾਂ ਕੰਧਾਂ ਦੀ ਰਿਹਾਈ ਮੰਗ ਰਹੇ ਆਂ, ਕੀ ਬੰਦੀ ਸਿੰਘਾਂ ਦੀ ਰਿਹਾਈ ਮੰਗ ਰਹੇ ਆਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਜੋ ਤੁਸੀਂ ਵੀਡੀਓ ਦੇਖੀ ਹੈ, ਮੈਂ ਕਿਹਾ ਤੁਹਾਨੂੰ ਯਾਦ ਕਰਾ ਲਿਆਂ ਤਰਨ ਤਾਰਨ ਸਾਹਿਬ ਵਾਲੀ ਸੰਗਤ ਨੂੰ ਕਿ ਇਹ ਪਹਿਲਾਂ ਬੰਦੀ ਸਿੰਘਾਂ ਬਾਰੇ ਕੀ ਬੋਲਦੇ ਰਹੇ ਆ ਤੇ ਹੁਣ ਇਹ ਕਹਿੰਦੇ ਆ ਕਿ ਅਸੀਂ ਬੰਦੀ ਸਿੰਘਾਂ ਤੇ ਧਰਮੀ ਫੌਜੀਆਂ ਨੂੰ ਟਿਕਟ ਦੇ ਰਹੇ ਆ ਤੇ ਬੜਾ ਕੁਝ ਕਹਿ ਰਹੇ ਆ, ਕੰਪੈਰੀਜ਼ਨ ਕਰੋ ਦੂਜਿਆਂ ਨਾਲ, ਸਾਡਾ ਜੋ ਪੰਥਕ ਕੈਂਡੀਡੇਟ ਹੈ। ਤੇ ਇਹੀ ਸੁਖਬੀਰ ਬਾਦਲ, ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਬਾਦਲ, ਇਹ ਭਾਈ ਹਵਾਰਾ ਜੀ ਬਾਰੇ ਇਹਨਾਂ ਦੇ ਕੀ ਵਿਚਾਰ ਸੀ, ਇਹ ਤੁਸੀਂ ਆਪ ਹੀ ਅੱਖਾਂ ਨਾਲ ਸੁਣ ਲਿਆ, ਕੰਨਾਂ ਨਾਲ ਸੁਣ ਲਿਆ, ਅੱਖਾਂ ਨਾਲ ਦੇਖ ਲਿਆ। ਇਹ ਇਹਨਾਂ ਨੂੰ ਪੱਤਰਕਾਰ ਨੇ ਸਵਾਲ ਕੀਤਾ ਕਿ ਤੁਹਾਡਾ ਹਵਾਰਾ ਸਾਹਿਬ ਬਾਰੇ ਕੀ ਵਿਚਾਰ ਹੈ? ਕਹਿੰਦੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੋਵੇ, ਜਿਨ੍ਹਾਂ ਨੇ ਕਤਲ ਕੀਤੇ ਹੋਣ, ਉਹ ਸਾਡੀ ਕੌਮ ਦਾ ਕੀ ਸਵਾਰ ਸਕਦੇ, ਤੇ ਅੱਤਵਾਦੀ ਤੱਕ ਕਿਹਾ ਉਹਨਾਂ ਨੂੰ। ਤੇ ਹੁਣ ਜਦ ਦੇਖਿਆ ਜ਼ਮੀਨ ਪੈਰਾਂ ਤੋਂ ਖਿਸਕ ਰਹੀ ਹੈ ਤੇ ਹੁਣ ਬੰਦੀ ਸਿੰਘ ਵੀ ਯਾਦ ਆ ਰਹੇ ਆ, ਪੰਥ ਵੀ ਯਾਦ ਆ ਰਿਹਾ ਤੇ ਸਾਰੀ ਸੰਗਤ ਵੀ ਯਾਦ ਆ ਰਹੀ ਹੈ ਤੇ ਯਾਨੀ ਹੁਣ ਫਿਰਦੇ ਆ ਘਰ ਘਰ ਮਾਫੀਆਂ ਮੰਗਦੇ, ਅਕਾਲ ਤਖਤ ਸਾਹਿਬ ਤੋਂ ਵੀ ਮਾਫੀ ਮੰਗ ਕੇ ਤੇ ਬਾਅਦ ਚ ਕਹਿੰਦੇ ਅਸੀਂ ਤਾਂ ਗੁਨਾਹ ਕੀਤਾ ਹੀ ਕੋਈ ਨਹੀਂ, ਇਹ ਤਾਂ ਅਸੀਂ ਆਪਣੀ ਝੋਲੀ ਪਵਾ ਲਿਆ ਵੀ ਕੰਮ ਮਸਲਾ ਖਤਮ ਹੋ ਜੇ। ਦੇਖੋ ਆਪਣੀ ਕੌਮ ਭੋਲੀ ਹੈ, ਇਹ ਭੋਲੇ ਬੰਦਿਆਂ ਨੂੰ ਗੁੰਮਰਾਹ ਕਰ ਲੈਂਦੇ ਆ। ਇਹਦੇ ਬਾਪ ਨੇ ਪੰਜ ਵਾਰ ਸੀਐਮ ਬਣ ਗਿਆ ਇਹੀ ਇਦਾਂ ਦਾ ਹੀ ਪ੍ਰਚਾਰ ਕਰਕੇ। ਹੁਣ ਤਾਂ ਸ਼ੁਕਰ ਹੈ ਵਾਹਿਗੁਰੂ ਦਾ ਕਿ ਇੱਥੇ ਆਪਣੇ ਕੋਲੇ ਹੁਣ ਸੋਸ਼ਲ ਮੀਡੀਆ, ਇਹਨਾਂ ਦੀਆਂ ਪੁਰਾਣੀਆਂ ਗੱਲਾਂ ਸਾਰੀਆਂ ਲੋਕ ਅੱਗੇ ਰੱਖ ਦਿੰਦੇ ਆ। ਪਹਿਲਾਂ ਕੀ ਹੁੰਦਾ ਸੀ ਕਿ ਜਿੱਦਾਂ ਜਲੰਧਰ ਕੁਛ ਬੋਲਤਾ, ਅੰਮ੍ਰਿਤਸਰ ਕੁਛ ਹੋਰ ਬੋਲਤਾ, ਤਰਨਤਾਰਨ ਕੁਛ ਹੋਰ ਬੋਲਤਾ, ਅੱਗੇ ਜੀਰੇ ਕੁਛ ਹੋਰ ਬੋਲਤਾ, ਬਠਿੰਡੇ ਹੋਰ ਬੋਲਤਾ, ਤੇ ਇਹਨਾਂ ਦਾ ਇਹ ਚੱਲ ਜਾਂਦਾ ਸੀ। ਹੁਣ ਤਾਂ ਇਹਨਾਂ ਨੂੰ ਬੜਾ ਸੋਚ ਸਮਝ ਕੇ ਬਿਆਨ ਦੇਣੇ ਪੈਂਦੇ ਆ। ਤੇ ਹੁਣ ਵੀ ਜਿਹੜਾ ਬੰਦਾ ਲਾਪਰਵਾਹੀ ਕਰ ਜਾਂਦਾ ਤੇ ਉਹਨਾਂ ਦੇ ਅੱਗੇ ਇਹ ਗੱਲਾਂ ਆ ਰਹੀਆਂ। ਹੁਣ ਜਿਵੇਂ ਸੁਖਬੀਰ ਬਾਦਲ ਨੂੰ ਰੱਬ ਵੀ ਯਾਦ ਨਹੀਂ ਸੀ ਜਦੋਂ ਇਹ ਸੀਐਮ ਸੀ, ਯਾਨੀ ਡਿਪਟੀ ਸੀਐਮ, ਕਹਿਣ ਨੂੰ ਡਿਪਟੀ ਸੀ, ਵੈਸੇ ਤਾਂ ਫੁੱਲ ਫਲੈਜ ਸੀਐਮ ਇਹ ਹੀ ਸੀ। ਤਾਂ ਹੀ ਪੰਜਾਬ ਦਾ ਬੇੜਾ ਗਰਕ ਹੋਇਆ। ਜਿੰਨਾ ਚਿਰ ਵੱਡਾ ਬਾਦਲ ਰਿਹਾ ਉਹਨੇ ਫਿਰ ਵੀ ਕੁਛ ਨਾ ਕੁਛ ਪੰਥ ਦੇ ਹੱਕਾਂ ਲਈ ਉਹਨਾਂ ਦੇ ਮਲਮ ਲਾਈ ਹੈ ਮਾੜੀ ਮੋਟ, ਜਿਵੇਂ ਕਿਸਾਨਾਂ ਦੀ ਬਿਜਲੀ ਸਬਸਿਡੀ ਦਿੱਤੀ। ਜੇ ਅਲਟੀਮੇਟਲੀ ਦੇਖੀਏ ਤੇ ਉਹਦੀ ਪੋਲਿਟਿਕਸ ਵੀ ਇਦਾਂ ਦੀ ਸੀ ਕਿ ਟੈਂਪਰੇਰੀ, ਯਾਨੀ ਕਿ ਸਰਕਾਰ ਚਲਾਉਣ ਇੰਨੀ ਕੁ ਸੀ, ਕੋਈ ਲੌਂਗ ਟਾਈਮ ਪਲਾਨਿੰਗ ਵਾਲਾ ਸੀਐਮ ਉਹ ਵੀ ਨਹੀਂ ਸੀ। ਪਰ ਜੋ ਅੱਜ ਦੇ ਸਾਰੇ ਸੀਐਮ ਜਿੰਨੇ ਆ, ਉਹਨਾਂ ਨੂੰ ਕੁਛ ਕੁ ਨੂੰ ਛੱਡ ਕੇ ਤੇ ਫਿਰ ਵੀ ਬੈਟਰ ਸੀ ਉਹ। ਪਰ ਇਹ ਜਦੋਂ ਦੇ ਆਏ ਸਾਲਾ ਭਣਵਈਆ, ਇਹਨਾਂ ਨੇ ਕਿਹੜਾ ਇਲਜ਼ਾਮ ਆ ਜਿਹੜਾ ਅਕਾਲੀ ਦਲ ਤੇ ਨਹੀਂ ਲਵਾਇਆ? ਚਿੱਟੇ ਦਾ, ਗੁੰਡਾਗਰਦੀ ਦਾ, ਡੈਮੋਕ੍ਰੇਸੀ ਦੇ ਘਾਣ ਦਾ, ਧੱਕੇ ਨਾਲ ਸਰਪੰਚ ਬਣਾਉਣ ਦਾ। ਇਹ ਪਿਰਤਾਂ ਜੋ ਆ, ਇਹ ਬਿਹਾਰ ਚ ਹੁੰਦੀਆਂ ਸੀ ਪਹਿਲਾਂ, ਇਦਾਂ ਧੱਕੇ ਨਾਲ ਪੂਲ ਬੂਥ ਕੈਪਚਰਿੰਗ ਹੁੰਦੀ ਸੀ, ਕਈ ਜਗ੍ਹਾ ਵੋਟਾਂ ਹੀ ਨਹੀਂ ਪੈਂਦੀਆਂ ਸੀ, ਕਈ ਜਗ੍ਹਾ ਕਾਬਜ ਧਿਰ ਦੇ ਬੰਦੇ ਆਪ ਹੀ ਆ ਕੇ ਮੋਹਰਾਂ ਲਾ ਦਿੰਦੇ ਸੀ। ਤੇ ਉਹ ਕੰਮ ਪੰਜਾਬ 'ਚ ਹੋਇਆ, ਜਿਹੜਾ ਗੁਰੂ ਮਹਾਰਾਜ ਦੀ ਧਰਤੀ ਹੈ, ਜਿੱਥੇ ਕਿਸੇ ਨਾਲ ਧੱਕਾ ਨਹੀਂ, ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਪਰ ਇੱਥੋਂ ਦੀ ਸਰਕਾਰ ਨੇ ਇਦਾਂ ਦੀਆਂ ਪਿਰਤਾਂ ਪਾਤੀਆਂ, ਉਹ ਹੁਣ ਵੱਧਦੀਆਂ ਵੱਧਦੀਆਂ ਇੱਥੋਂ ਤੱਕ ਪਹੁੰਚ ਗਈਆਂ ਕਿ ਹੁਣ ਜਿਹਦਾ ਰਾਜ ਹੁੰਦਾ, ਬਹੁਤੇ ਸਰਪੰਚ ਵੀ ਉਹਦੇ ਹੀ ਹੁੰਦੇ ਆ, ਕੌਂਸਲਰ ਵੀ ਉਹਦੇ ਹੁੰਦੇ ਆ, ਬਾਈ ਇਲੈਕਸ਼ਨ ਕੋਈ ਆ ਜੇ ਉਹ ਵੀ ਉਹੀ ਜਿੱਤਦੇ ਆ। ਤੇ ਇਹ ਫਿਰ ਇਹੋ ਜਿਹੇ ਜਦੋਂ ਕੰਮ ਹੋਣਗੇ ਤੇ ਫਿਰ ਸਟੇਟ ਨੂੰ ਕੋਈ ਬਚਾ ਨਹੀਂ ਸਕਦਾ ਹੁੰਦਾ, ਕਿ ਕੋਈ ਇਹਨਾਂ ਨੂੰ ਔਖੀ ਘੜੀ ਚੋਂ ਕੱਢ ਨਹੀਂ ਸਕਦਾ, ਕਿੰਨਾ ਵੀ ਵਿਜ਼ਨਰੀ ਲੀਡਰ ਹੋਵੇ। ਪਰ ਥੱਲੇ ਜਿਹੜੀ ਬਿਊਰੋਕ੍ਰੇਸੀ ਹੈ, ਜੋ ਪ੍ਰਸ਼ਾਸਨ ਥੱਲੇ ਤੱਕ ਕੰਮ ਕਰ ਰਿਹਾ, ਉਹਨਾਂ ਨੂੰ ਉਹ ਆਦਤਾਂ ਪਈਆਂ ਹੁੰਦੀਆਂ, ਜਿਹੜਾ ਉਹਨਾਂ ਨੂੰ ਆਪਣੇ ਵੱਲ ਭੁਗਤਾ ਲੈਂਦਾ ਉਹਦੇ ਉਹ ਕੰਮ ਕਰੀ ਜਾਂਦੇ, ਉਹਦੇ ਹੱਕ 'ਚ ਬਹੁਤ ਕੁਝ ਗਲਤ ਹੋਈ ਜਾਂਦਾ। ਤੇ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਦੀ ਜ਼ਿੰਮੇਵਾਰੀ ਇਹ ਸਾਲੇ ਭਣਵਈਏ ਦੀ ਹੈ। ਤੇ ਪਰ ਜਦੋਂ ਕੈਪਟਨ ਆਇਆ, ਉਹਦੇ ਤੋਂ ਲੋਕਾਂ ਨੇ ਬੜੀ ਉਮੀਦ ਲਾਈ ਕਿ ਕੁਛ ਨਾ ਕੁਛ ਪੰਜਾਬ ਦੇ ਜਿਹੜੇ ਪਿਛਲੇ ਦਿਨਾਂ 'ਚ ਘਾਣ ਹੋਏ ਆ, ਉਹਦਾ ਕੋਈ ਨਾ ਕੋਈ ਮਲਮ ਲਾਊਗਾ, ਡਰੱਗ ਦੇ ਕੇਸ ਖੋਲੂਗਾ। ਕਿੰਨੇ ਇੱਥੇ ਚਿੱਟਾ ਇੰਨਾ ਆਮ ਕਰਤਾ ਕਿ ਬਲੱਡ ਦੇ ਵਿੱਚ ਚਿੱਟਾ ਵਾੜਤਾ ਇਹਨਾਂ ਨੇ, ਇਹ ਕੌਣ ਬੰਦੇ ਆ? ਤੇ ਉਹ ਵੀ ਉਹਨੇ ਰਿਪੋਰਟ ਬਣਾ ਕੇ ਸਾਰੀ ਹਾਈ ਕੋਰਟ 'ਚ ਦੇਤੀ, ਉਹ ਹੁਣ ਉੱਥੇ ਬੰਦ ਪਈ ਆ, ਪਤਾ ਨਹੀਂ ਉਹ ਕਦੋਂ ਖੁੱਲਣੀ ਹੈ, ਕੀ ਉਹਦੇ 'ਚ ਲਿਖਿਆ ਹੈ, ਕੋਈ ਕਿਸੇ ਨੂੰ ਕੱਖ ਪਤਾ ਨਹੀਂ। ਤੇ ਜੇ ਬੇਅਦਬੀ ਬਰਗਾੜੀ ਦੇ ਕੇਸ ਸੀ, ਉਹ ਜੋ ਕੁੰਵਰ ਵਿਜੇ ਪ੍ਰਤਾਪ ਦੀ ਤਾਂ ਉਹ ਖਾਰਜ ਹੀ ਹੋ ਗਈ, ਤੇ ਦੂਜੀਆਂ ਵੀ ਰੁਲਦੀਆਂ ਫਿਰਦੀਆਂ, ਉਹਦੇ ਤੇ ਵੀ ਕੱਖ ਨਹੀਂ ਹੋਇਆ ਕਿਸੇ ਨਾਲ। ਤੇ ਪਰ ਉਹ ਬੰਦੇ ਕੁਝ ਫੜੇ ਜਿਹੜੇ ਥੱਲੇ ਵਾਲੇ, ਜਿਹੜੇ ਮਾਸਟਰਮਾਈਂਡ ਆ, ਉਹ ਨਹੀਂ ਫੜੇ ਗਏ ਵੀ ਇਹ ਬੰਦੇ ਕਿੱਥੋਂ ਇਹ ਕਹਾਣੀ ਚੱਲੀ, ਸਭ ਕੁਝ ਪਤਾ ਹੈ, ਸਾਰਾ ਕੁਝ ਫਾਈਲ ਤੇ ਹੈ ਵੀ ਇਹ ਕਿੱਥੋਂ ਸ਼ੁਰੂ ਹੋਇਆ। ਫਿਰ ਮੌੜ ਬੰਬ ਬਲਾਸਟ ਦੇਖ ਲਓ, ਉਹਦੇ ਤੇ ਡੇਰੇ ਨੂੰ ਜਾਂਦੀ ਉਹਦੀ ਸਾਰੀ ਗੱਲ, ਪਰ ਉਹਦਾ ਕੁਝ ਨਹੀਂ ਹੋਇਆ। ਤੇ ਇਹ ਸਾਰੀਆਂ ਚੀਜ਼ਾਂ ਇਦਾਂ ਦੇ ਇਸ਼ੂ ਆ ਕਿ ਜਿਹੜੇ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਲਟਕਦੇ ਆ ਰਹੇ ਆ, ਤੇ ਲੋਕ ਚਾਹੁੰਦੇ ਆ ਵੀ ਇਹਨਾਂ ਦਾ ਇਨਸਾਫ ਮਿਲੇ ਤੇ ਇਹਨਾਂ ਤੇ ਰੋਕ ਲੱਗੇ, ਜਿਵੇਂ ਚਿੱਟਾ, ਚਿੱਟੇ ਤੇ ਰੋਕ ਲੱਗੇ, ਬੇਅਦਬੀਆਂ ਤੇ ਕਾਨੂੰਨ ਬਣੇ, ਉਹਦੇ ਤੇ ਰੋਕ ਲੱਗੇ। ਇਹ ਸਾਰੀਆਂ ਚੀਜ਼ਾਂ ਲੋਕ ਚਾਹੁੰਦੇ ਆ, ਪਰ ਹੋ ਨਹੀਂ ਰਿਹਾ ਕੁਝ। ਇਸ ਚੀਜ਼ ਇਸ ਕਰਕੇ ਲੋਕ ਬਹੁਤ ਜ਼ਿਆਦਾ ਉਹਦੇ ਵਿੱਚ ਨੇ, ਰੋਸ ਵਿੱਚ ਨੇ।
ਤੇ ਅੱਜ ਇਹ ਦੇਖ ਲਓ ਪੰਥਕ ਹੁਣ ਬਣ ਗਏ ਐ। ਤੇ ਪਿਛਲੀਆਂ ਇਹਨਾਂ ਦੀਆਂ ਗੱਲਾਂ ਕੱਢ ਲਓ, ਸਾਰੀਆਂ ਇਹਨਾਂ ਦੀਆਂ ਪੰਥ ਦੇ ਤੇ ਪੰਥਕ ਏਜੰਡੇ ਦੇ ਖਿਲਾਫ ਚੱਲਦੀਆਂ। ਹੋਣਾ ਤਾਂ ਇਹ ਚਾਹੀਦਾ ਕਿ ਜਿੱਥੇ ਜਦੋਂ ਕਬੱਡੀ ਮੈਚ ਹੋਏ ਆ, ਉਦੋਂ ਇੱਥੇ ਆਪਾਂ ਨੂੰ ਗੁਰੂ ਮਹਾਰਾਜ ਦੇ ਮਹਿਮਾ ਗਾਉਣੀ ਚਾਹੀਦੀ ਸ਼ੁਰੂ ਕਰਨ ਲੱਗਿਆ, ਤੇ ਇੱਥੇ ਠੁਮਕੇ ਲੱਗੇ ਪੰਜਾਬ ਦੀ ਧਰਤੀ ਤੇ, ਤੇ ਪੰਥਕ ਪਾਰਟੀ ਦਾ ਰਾਜ, ਤੇ ਪੰਜ ਪੰਜ ਕਰੋੜ ਰੁਪਈਆ ਦੇ ਕੇ ਇੱਥੇ ਲਿਆਂਦਾ ਉਹਨਾਂ ਨੂੰ। ਜਾਣੀ ਕਿ ਜਿਹਦੇ ਵੀ ਹੱਥ 'ਚ ਆਇਆ। ਹੁਣ ਇਹ ਭਗਵੰਤ ਮਾਨ ਨੂੰ ਤਾਂ ਬੜਾ ਕੁਝ ਬੋਲਦੇ ਆ, ਇਹ ਸੁੱਖਾ ਵੀ ਬੋਲੀ ਜਾਂਦਾ ਤੇ ਕਾਂਗਰਸੀ ਵੀ ਬੋਲੀ ਜਾਂਦੇ, ਪਰ ਕਿਸੇ ਨੇ ਘੱਟ ਨਹੀਂ ਕੀਤੀ। ਭਗਵੰਤ ਮਾਨ ਦਾ ਇਹ ਹੈ ਬਦਲਾਅ ਹੋਇਆ, ਇਹਨਾਂ ਤੋਂ ਖਹਿੜਾ ਛੁੱਟਿਆ ਸਾਰਿਆਂ ਤੋਂ। ਹੁਣ ਅੱਗੇ ਭਗਵੰਤ ਮਾਨ ਦੀ ਹੈ, ਜੇ ਕੁਝ ਕਰ ਪਾਵੇ ਤੇ ਚੰਗਾ, ਜੇ ਨਹੀਂ ਕਰ ਪਾਊਗਾ ਤੇ ਬਹੁਤ ਮੁਸ਼ਕਲ, ਦੁਬਾਰਾ ਇਹ ਕਦੇ ਇਦਾਂ ਦੀ ਵਾਰ-ਵਾਰ ਖੜੀ ਨਹੀਂ ਹੁੰਦੀ ਲਹਿਰ। ਸੋ ਇਸ ਕਰਕੇ ਜੇ ਕੁਝ ਨਹੀਂ ਕਰ ਪਾਉਂਦੇ ਤੇ ਭਗਵੰਤ ਮਾਨ ਦੀ ਗਲਤੀ ਹੋਏਗੀ। ਲੋਕਾਂ ਨੇ ਤਾਂ ਪੂਰਾ ਫੁੱਲ ਮੈਜੋਰਟੀ ਦੇਤੀ ਹੈ, ਇੱਕ ਤਰਫਾ ਜਿਤਾ ਦਿੱਤਾ ਇਹਨਾਂ ਨੂੰ। ਹੁਣ ਅੱਗੇ ਇਹਨਾਂ ਤੇ ਹੈ ਕੀ ਕਰਦੇ। ਬਾਕੀ ਮੈਂ ਪੰਥਕ ਵੋਟਰਾਂ ਨੂੰ, ਆਪਣੇ ਗੁਰਸਿੱਖ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਪਰਖ ਲਓ ਕਿਹੜਾ ਤੁਹਾਡਾ ਤੇ ਕਿਹੜਾ ਤੁਹਾਨੂੰ ਯੂਜ਼ ਕਰਨਾ ਚਾਹੁੰਦਾ। ਇਹ ਚੀਜ਼ ਦੀ ਪਰਖ ਕਰ ਲਿਓ, ਜਿਹੜਾ ਤੁਹਾਨੂੰ ਲੱਗੇ ਕਿ ਇਹ ਬੰਦਾ ਸਹੀ ਹੈ ਉਹਨੂੰ ਵੋਟ ਪਾਇਓ। Thank you, ਸਤਿ ਸ਼੍ਰੀ ਅਕਾਲ।